ਤੱਕ ਮੀਂਹ ਆ, ਉਦੋਂ ਬਾਅਦ ਮੀਂਹ ਦਾ ਤੁਪਕਾ ਨਹੀਂ ਦਿਖਣਾ। ਇਹ ਗੱਲ ਬੋਲਤੀ ਅੱਜ ਮਸ਼ੀਨ ਵਾਲੇ ਨੇ ਬੋਲਤੀ, ਰਾਤ ਨੂੰ 12 ਵਜੇ ਤੱਕ ਮੀਂਹ ਆ, ਉਦੋਂ ਬਾਅਦ ਮੇਲੇ 'ਚ ਮੀਂਹ ਨਹੀਂ ਦਿਖਣਾ।
ਸਹੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ URBAN EXPLORER ਤੇ, ਜਿੱਥੇ ਅਸੀਂ ਤੁਹਾਨੂੰ ਪੰਜਾਬ ਦੇ ਰੰਗ ਰਲੇ ਮੇਲੇ, ਇਤਿਹਾਸਕ ਥਾਵਾਂ, ਅਜਿਹੇ ਲੋਕ ਤਿਉਹਾਰ ਵਿਖਾਵਾਂਗੇ ਜਿਨ੍ਹਾਂ ਵਿੱਚ ਸੱਭਿਆਚਾਰ ਤੇ ਧਾਰਮਿਕਤਾ ਦੀ ਖੁਸ਼ਬੂ ਰਚੀ ਬਸੀ ਹੈ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਮੇਲਾ ਛਪਾਰ ਦੀ ਰੌਣਕ ਵਿੱਚ, ਜਿੱਥੇ ਲੋਕ ਗੁੱਗਾ ਪੀਰ ਨੂੰ ਯਾਦ ਕਰਦੇ ਹਨ ਤੇ ਰੰਗ ਰੰਗੀਲੇ ਗੀਤ, ਨੱਚਣ ਤੇ ਭਰਪੂਰ ਰੌਲਾ ਰੱਪਾ ਹੁੰਦਾ ਹੈ। ਤਾਂ ਚਲੋ ਸਫ਼ਰ ਸ਼ੁਰੂ ਕਰੀਏ। ਮੇਲਾ ਛਪਾਰ ਗੁੱਗਾ ਪੀਰ ਨੂੰ ਸਮਰਪਿਤ। ਇਹ 3 ਦਿਨ ਦਾ ਮੇਲਾ ਗੁੱਗਾ ਪੀਰ ਨੂੰ ਸਮਰਪਿਤ ਹੈ, ਜੋ ਚੌਹਾਨ ਰਾਜਪੂਤ ਸਨ। ਲੋਕ ਕਥਾ ਅਨੁਸਾਰ ਗੁੱਗਾ ਪੀਰ ਆਪਣੀ ਘੋੜੀ ਸਮੇਤ ਧਰਤੀ ਦੀ ਗੋਦ ਵਿੱਚ ਲੀਨ ਹੋ ਗਏ ਸਨ। ਕਿਹਾ ਜਾਂਦਾ ਹੈ ਕਿ ਉਹਨਾਂ ਕੋਲ ਸੱਪਾਂ ਤੇ ਅਸਾਧਾਰਨ ਕਾਬੂ ਕਰਨ ਦੀ ਤਾਕਤ ਸੀ। ਇਹ ਮੇਲਾ ਗੁੱਗੇ ਦੀ ਮੈੜੀ ਵਿਖੇ ਮਨਾਇਆ ਜਾਂਦਾ ਹੈ। ਇਹ ਇੱਕ ਵੱਡਾ ਧਾਰਮਿਕ ਸਥਾਨ ਹੈ ਜੋ ਗੁੱਗਾ ਪੀਰ ਦੀ ਯਾਦ ਵਿੱਚ ਬਣਾਇਆ ਗਿਆ ਹੈ ਅਤੇ ਜਿਸ ਨੂੰ ਸੱਪ ਦੇ ਡੰਗ ਤੋਂ ਬਚਾਉਣ ਵਾਲਾ ਮੰਨਿਆ ਜਾਂਦਾ ਹੈ। ਇੱਥੇ ਲੋਕ ਇੱਕ ਵਿਲੱਖਣ ਰਸਮ ਕਰਦੇ ਹਨ, ਧਰਤੀ ਤੇ 7 ਵਾਰੀ ਮਿੱਟੀ ਕੱਢਦੇ ਹਨ ਤਾਂ ਜੋ ਗੁੱਗਾ ਵੀਰ ਉਹਨਾਂ ਨੂੰ ਸੱਪਾਂ ਤੋਂ ਸੁਰੱਖਿਅਤ ਰੱਖਣ। ਮੇਲੇ ਦੌਰਾਨ ਲੋਕ ਲੋਕ ਗੀਤ ਗਾਉਂਦੇ ਹਨ ਤੇ ਭੰਗੜਾ ਅਤੇ ਗਿੱਧਾ ਵਰਗੀਆਂ ਲੋਕ ਨਾਚਾਂ ਪੇਸ਼ ਕਰਦੇ ਹਨ। ਇਹ ਮੇਲਾ ਹਰ ਸਾਲ ਅਨੰਤ ਚਤੁਰਦਸ਼ੀ ਨੂੰ ਮਨਾਇਆ ਜਾਂਦਾ ਹੈ, ਜੋ ਕਿ ਭਾਦੋਂ ਮਹੀਨੇ ਦੀ ਸ਼ੁਕਲ ਪੱਖ ਦੀ ਚੌਦਸ ਹੁੰਦੀ ਹੈ। ਇਸ ਮੇਲੇ ਵਿੱਚ ਮੁੱਖ ਤੌਰ ਤੇ ਲੋਕ ਗੁੱਗਾ ਦੇ ਸੱਪ ਰੂਪ ਦੀ ਪੂਜਾ ਕਰਦੇ ਹਨ। ਮੰਨਿਆ ਜਾਂਦਾ ਹੈ ਕਿ ਮੇਲਾ ਛਪਾਰ ਦੀ ਸ਼ੁਰੂਆਤ ਲਗਭਗ 150 ਸਾਲ ਪਹਿਲਾਂ ਹੋਈ ਸੀ, ਜਦੋਂ ਕੁਝ ਸ਼ਰਧਾਲੂਆਂ ਦਾ ਛੋਟਾ ਜਿਹਾ ਸਮੂਹ ਇਕੱਠਾ ਹੋਇਆ ਸੀ, ਪਰ ਹੁਣ ਇਹ ਮੇਲਾ ਹਰ ਸਾਲ ਲੱਖਾਂ ਦੀ ਸੰਖਿਆ ਵਿੱਚ ਲੋਕਾਂ ਨੂੰ ਖਿੱਚਦਾ ਹੈ। ਇਸ ਸਥਾਨ ਤੇ ਛੋਟਾ ਛਪਾਰ ਮੇਲਾ ਵੀ ਮਨਾਇਆ ਜਾਂਦਾ ਹੈ। ਇੱਥੇ ਵੀ ਉਹ ਵਿਲੱਖਣ ਰਸਮ ਹੁੰਦੀ ਹੈ। ਲੋਕ ਮੰਨਦੇ ਹਨ ਕਿ ਇਸ ਨਾਲ ਗੁੱਗਾ ਪੀਰ ਉਹਨਾਂ ਨੂੰ ਸੱਪਾਂ ਤੋਂ ਸੁਰੱਖਿਆ ਦੇਣ ਲਈ ਪ੍ਰਗਟ ਹੁੰਦੇ ਹਨ। ਮੇਲੇ ਦੌਰਾਨ ਸੰਗੀਤ, ਨੱਚਣ, ਗਾਣ ਅਤੇ ਖੇਡ ਤਮਾਸ਼ੇ ਬਹੁਤ ਹੁੰਦੇ ਹਨ। ਪਿਛਲੇ ਕੁਝ ਦਹਾਕਿਆਂ ਵਿੱਚ ਇਹ ਮੇਲਾ ਇੱਕ ਵੱਡੇ ਲੋਕ ਤਿਉਹਾਰਾਂ ਦਾ ਰੂਪ ਧਾਰ ਚੁੱਕਾ ਹੈ।
ਹਾਂਜੀ, ਗੁੱਗਾ ਮੈੜੀ ਦੇ ਦਰਸ਼ਨ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰ ਦਿਓ ਤੇ ਲਾਈਕ ਕਰੋ, ਤਾਂ ਕਿ ਆਪਾਂ ਤੁਹਾਨੂੰ ਪੂਰੇ ਮੇਲੇ ਦੇ ਦਿਨ ਦਿਖਾ ਸਕੀਏ।